ਹੁਣ ਲਾਈਟਰ ਤਾਂ ਆਪਣੇ ਸਾਰਿਆਂ ਘਰੇ ਹੀ ਪਏ ਹੁੰਦੇ ਆ ਤੇ ਲਾਈਟਰਾਂ ਨੂੰ ਆਪਾਂ ਐਵੇਂ ਹੀ ਸੁੱਟ ਦਿੰਦੇ ਆ। ਆਪਾਂ ਸੋਚਦੇ ਹਾਂ ਆਪਾਂ ਇਹਨਾਂ ਦਾ ਕੀ ਕੰਮ ਆ, ਹੁਣ ਇਹਦੇ ਵਿੱਚ ਜੋ ਵੀ ਮਤਲਬ ਕਿ ਮਟੀਰੀਅਲ ਸੀ ਉਹ ਤਾਂ ਸਾਰਾ ਗਾਇਬ ਹੋ ਗਿਆ ਵਾ, ਹੁਣ ਅੱਗ ਤੇ ਲੱਗਣੀ ਨਹੀਂ।
ਪਰ ਬਾਹਰ ਦੇ ਬੰਦੇ ਨੇ ਇੱਕ ਇਹੋ ਜਿਹੀ ਕਾਢ ਕੱਢੀ ਆ ਕਿ ਇਹੋ ਜਿਹਾ ਦੇਸੀ ਜੁਗਾੜ ਲਾ ਤਾ ਵਾ, ਕਹਿੰਦੇ ਆਪਣੇ ਪੰਜਾਬੀਆਂ ਨਾਲੋਂ ਵੀ ਟੱਪ ਗਿਆ ਵਾ। ਤੁਸੀਂ ਵੇਖਿਓ, ਇਹ ਬੰਦੇ ਨੇ ਨਾ ਇੱਕ ਇਹੋ ਜਿਹੀ ਚੀਜ਼ ਬਣਾ ਦੇਣੀ ਜਿਹੜੀ ਆਪਣੇ ਬੜੇ ਜ਼ਿਆਦਾ ਕੰਮ ਆਉਣੀ ਆ। ਵੈਸੇ ਬਾਹਰ ਦੇ ਬੰਦਿਆਂ ਦਾ ਵੀ ਦਿਮਾਗ ਬੜਾ, ਹਿਸਾਬ ਤੇ ਲਾਉਣਾ ਪਊਗਾ ਕਿ ਇੱਧਰ ਦੇਖੋ, ਪਹਿਲਾਂ ਤੇ ਸਾਰੀਆਂ ਚੀਜ਼ਾਂ ਨਾ ਜੋ ਵੀ ਇਹਦੇ ਵਿੱਚ ਹੈਗਾ ਸੀ ਸਾਰਾ ਕੁਝ ਬਾਹਰ ਕੱਢ ਲੈਂਦਾ ਵਾ।
ਫਿਰ ਉਹਨੂੰ ਐਂ ਖਾਲੀ ਕਰਕੇ ਤੇ ਉਹਦੇ ਵਿੱਚ ਛੇਕ ਕਰਨ ਲੱਗ ਪੈਂਦਾ ਵਾ ਤੇ ਜਦੋਂ ਛੇਕ ਹੋ ਜਾਂਦੇ ਆ ਤੇ ਉਹਦੇ ਵਿੱਚ ਨਾ ਮਤਲਬ ਥੱਲੇ ਦੀ ਵੀ ਛੇਕ ਕਰ ਦਿੰਦਾ ਵਾ। ਤੇ ਇੱਕ ਇਹੋ ਜਿਹੀ ਆ ਯੰਤਰ ਲੈਂਦਾ ਵਾ ਆ ਬੈਟਰੀ ਵਾਲਾ, ਤੇ ਇੱਕ ਬੈਟਰੀ ਨਿੱਕੀ ਲੈ ਲੈਂਦਾ ਵਾ ਤੇ ਉਹਨੂੰ ਨਾਲ ਜੋੜ ਦਿੰਦਾ ਵਾ ਤੇ ਇੱਕ ਸਵਿੱਚ ਲੈ ਲੈਂਦਾ, ਉਹਦੀਆਂ ਤਾਰਾਂ ਸੋਲਡਿੰਗ ਕਰ ਦਿੰਦਾ ਵਾ ਤੇ ਉਹਦੇ ਵਿੱਚ ਰੱਖ ਦਿੰਦਾ ਵਾ। ਇਹਨੇ ਇੱਕ ਇਹੋ ਜਿਹਾ ਪਤੰਦਰ ਨੇ ਯੰਤਰ ਬਣਾ ਦੇਣਾ ਵਾ ਕਿ ਜਿਹੜਾ ਆਪਣੇ ਬੜਾ ਜ਼ਿਆਦਾ ਕੰਮ ਆਉਣਾ, ਆਪਾਂ ਨੂੰ ਕਦੇ ਲਾਈਟਰ ਖਰੀਦਣ ਦੀ ਲੋੜ ਨਹੀਂ ਪੈਣੀ। ਇੱਧਰ ਦੇਖੋ, ਹੁਣ ਇਹਨੇ ਤਾਰਾਂ ਵੀ ਲਾ ਦਿੱਤੀਆਂ ਵਾ ਤੇ ਤਾਰਾਂ ਲੱਗ ਗਈਆਂ ਵਾ। ਹੁਣ ਸਾਰਾ ਕੰਮ ਮਤਲਬ ਕਿ ਅੱਧਾ ਕੰਮ ਤੇ ਆਪਣਾ ਕੰਪਲੀਟ ਹੋ ਗਿਆ ਵਾ। ਹੁਣ ਬਸ ਉੱਪਰ ਤੋਂ ਤਾਰਾਂ ਛਿੱਲਣੀਆਂ ਵਾ ਤੇ ਆਹ ਸੋਲਡਿੰਗ ਕਰਨੀ ਆ ਵਾਇਰਿੰਗ ਦੀ, ਤੇ ਬਸ ਆਹ ਲਾ ਤਾ ਇਹਨੇ ਹੁਣ ਉੱਤੇ ਮਤਲਬ ਸਪਰਿੰਗ ਲਾ ਤਾ ਵਾ। ਹੁਣ ਵੇਖਿਓ ਤੁਸੀਂ, ਆਹ ਸਵਿੱਚ ਹੁਣ ਇਹ ਚੱਲੂਗਾ। ਹੁਣ ਜਦੋਂ ਇਹਨੇ ਸਵਿੱਚ ਨੂੰ ਨੱਪਣਾ ਵਾ, ਇੱਧਰ ਦੇਖੋ, ਥੱਲਿਓਂ ਚਾਰਜ ਲੱਗ ਜਾਂਦੀ ਆ। ਤੇ ਹੁਣ ਜਦੋਂ ਇਹਨੇ ਸਵਿੱਚ ਨੂੰ ਨੱਪਿਆ, ਉਹ ਤਾਰ ਵੇਖੋ ਗਰਮ ਹੁੰਦੀ ਆ ਤੇ ਤਾਰ ਨਾਲ ਆਪਾਂ ਕੋਈ ਵੀ ਕਾਗਜ਼ ਜਲਾ ਸਕਦੇ ਹਾਂ, ਕਿਸੇ ਨੂੰ ਵੀ ਅੱਗ ਲਾ ਸਕਦੇ ਹਾਂ। ਹੁਣ ਇਹ ਆਪਣੇ ਯਾਰਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ, ਇਹ ਚੀਜ਼ ਬੜੀ ਕੰਮ ਆਉਣੀ ਜੀ ਅੱਗੇ ਜਾ ਕੇ, ਇਹ ਚੀਜ਼ਾਂ ਸੁੱਟਿਆ ਨਾ ਕਰੋ।